ਜਦ ਤੁਸੀਂ ਨਿਰਸਵਾਰਥ ਕਾਰਜ ਕਰਦੇ ਹੋ, ਕਦੇ ਵੀ ਕਿਸੇ ਗੱਲ ਦੀ ਮਨੋਕਾਮਨਾ ਕੀਤੇ ਬਿਨਾਂ, ਕਦੇ ਵੀ ਕਿਸੇ ਗੱਲ ਨੂੰ ਚਾਹੇ ਬਿਨਾਂ, ਤਾਂ ਪਰਮਾਤਮਾ ਉਸ ਨੂੰ ਜ਼ਰੂਰ ਭਾਗ ਲਾ ਦਿੰਦਾ ਹੈ। ਅਜਿਹਾ ਕੁਝ ਹੋਇਆ ਜਸਬੀਰ ਸਿੰਘ ਧਾਮ ਹੋਣਾਂ ਨਾਲ, ਜਿਨ੍ਹਾਂ ਨੂੰ ਹੁਣ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਵਿੱਚ ਐਸੋਸੀਏਟ ਮੈਂਬਰ ਵਜੋਂ ਨਿਯੁਕਤ ਕੀਤਾ ਗਿਆ ਹੈ। ਹਾਲਾਂਕਿ ਪਹਿਲਾਂ ਵੀ ਬਹੁਤ ਸਾਰੇ ਕਾਰਜ ਕੀਤੇ ਗਏ ਨੇ, ਉਹਨਾਂ ਸਦਕਾ ਇਹ ਵੱਡਾ ਫੈਸਲਾ ਲਿੱਤਾ ਗਿਆ। ਜੇ ਗੱਲ ਹਜੂਰ ਸਾਹਿਬ ਬੋਰਡ ਦੀ ਕੀਤੀ ਜਾਵੇ ਜਾਂ ਹਜੂਰ ਸਾਹਿਬ ਵਿਖੇ ਡਿਵੈਲਪਮੈਂਟ ਨੂੰ ਕੀਤੀ ਜਾਵੇ, ਤਾਂ ਉੱਥੇ ਵੀ ਇੱਕ ਅਹਿਮ ਰੋਲ ਅਦਾ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਤੇ ਉਹ ਬਹੁਤ ਸਾਰੀਆਂ ਵੱਖ-ਵੱਖ ਯਾਤਰਾਵਾਂ ਦੇ ਵਿੱਚ ਅਹਿਮ ਰੋਲ ਅਦਾ ਕਰਨ ਤੋਂ ਬਾਅਦ ਆਖਿਰਕਾਰ ਪਟਨਾ ਸਾਹਿਬ ਕਮੇਟੀ ਵੱਲੋਂ ਵੀ ਇਹ ਅਹਿਮ ਫੈਸਲਾ ਲਿੱਤਾ ਗਿਆ। ਸਾਡੇ ਨਾਲ ਜਸਬੀਰ ਸਿੰਘ ਧਾਮ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਧਾਮ ਸਾਹਿਬ, ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਆਖਿਰਕਾਰ ਤੁਹਾਨੂੰ ਇੱਥੇ ਦਿੱਤੀ ਗਈ ਹੈ ਬਿਹਾਰ ਦੇ ਵਿੱਚ, ਕਿਵੇਂ ਇਸ ਜ਼ਿੰਮੇਵਾਰੀ ਦੇਖਦੇ ਹੋ?
ਇਸ ਨਾਚੀਜ਼ ਉਤੇ ਹਮੇਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਸ਼ੀਰਵਾਦ ਰਿਹਾ। ਜਦੋਂ ਗੁਰਤਾ ਗੱਦੀ ਆਈ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ, ਪਸਰੀਚਾ ਸਾਹਿਬ ਨੇ ਮੇਰੇ ਤੇ ਭਰੋਸਾ ਕੀਤਾ, ਗੁਰੂਆਂ ਦੇ ਆਸ਼ੀਰਵਾਦ ਤਾਂ ਮੇਰੇ ਤੇ ਸੀ, ਡਾਕਟਰ ਸਾਹਿਬ ਨੇ ਮੇਰੇ ਉੱਪਰ ਭਰੋਸਾ ਕੀਤਾ ਤੇ ਉਹਨਾਂ ਨਾਲ ਮੈਂ ਕੁਝ ਕੰਮ ਕਰ ਪਾਇਆ। ਅਸੀਂ ਇੱਕ ਜਾਗਰਤੀ ਯਾਤਰਾ ਉਸ ਵਕਤ ਕੱਢੀ ਸੀ, ਜੋ ਪਹਿਲੀ ਜੋ ਯਾਤਰਾ ਨਿਕਲੀ ਸੀ, ਉਸ ਤੋਂ ਬਾਅਦ ਹੁਣ ਕਈ ਯਾਤਰਾਵਾਂ ਨਿਕਲੀਆਂ ਨੇ। ਉਹ ਕਨਸੈਪਟ ਪਸਰੀਚਾ ਸਾਹਿਬ ਨਾਲ ਮਿਲ ਕੇ ਅਸੀਂ ਬਣਾਇਆ ਸੀ, ਉਹ ਰੂਟ ਪਲਾਨਿੰਗ, ਕੋਆਰਡੀਨੇਸ਼ਨ। 9 ਮਹੀਨੇ ਉਹ ਯਾਤਰਾ ਚੱਲੀ ਸੀ, 300 ਸਾਲ ਗੁਰੂ ਦੇ ਨਾਲ। 2007 ਦੀ ਯਾਤਰਾ ਚੱਲੀ ਤੇ 2008 ਚ ਮੁੱਕੀ, 9 ਮਹੀਨੇ। ਅੱਜ ਵੀ ਲੋਕ ਉਹ ਯਾਤਰਾ ਭੁੱਲਦੇ ਨਹੀਂ ਨੇ। ਉਹ ਭਰਵਾਂ ਹੁੰਗਾਰਾ ਮਿਲਿਆ। ਉਸਦੀ ਕੋਆਰਡੀਨੇਸ਼ਨ, ਉਸਦੀ ਐਡਮਿਨਿਸਟ੍ਰੇਸ਼ਨ ਪਸਰੀਚਾ ਸਾਹਿਬ ਤੋਂ ਮੈਂ ਸਿੱਖੀ, ਬਈ ਕਿਸ ਤਰ੍ਹਾਂ ਕੋਆਰਡੀਨੇਸ਼ਨ ਕਰਨੀ, ਕਿਸ ਤਰ੍ਹਾਂ ਅੱਗੇ ਪਲਾਨਿੰਗ ਕਰਨੀ, ਉਹ ਮੈਨੂੰ ਹੋਈ। ਉਸ ਤੋਂ ਬਾਅਦ ਹੁਣ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਨੇ ਮੇਰੇ ਤੇ, ਗੁਰੂ ਮਹਾਰਾਜ ਨੇ ਫਿਰ ਮੇਰੇ ਉੱਪਰ ਮਿਹਰ ਭਰਿਆ ਹੱਥ ਰੱਖਿਆ, ਸੋਈ ਸਾਹਿਬ ਨੇ। ਮੈਂ ਆਇਆ ਕਿਸੇ ਹੋਰ ਕੰਮ ਲਈ ਸੀ, ਉਸ ਦਿਨ ਯਾਤਰਾ ਦੀ ਪਲਾਨਿੰਗ ਚੱਲ ਰਹੀ ਸੀ, ਕਿਸੇ ਹੋਰ ਕੰਮ ਲਈ ਆਇਆ ਤੇ ਮੈਂ ਐਕਸੀਡੈਂਟਲੀ ਅੰਦਰ ਵੜਿਆ। ਐਕਸੀਡੈਂਟਲੀ ਤੇ ਨਹੀਂ ਕਹਿ ਸਕਦੇ ਕਿ ਇਹ ਵੀ ਲਿਖਿਆ ਧੁਰੋਂ ਹੀ ਲਿਖਿਆ ਹੁੰਦਾ ਹੈ। ਬਾਬਾ ਸਾਹਿਬ ਨੇ ਮੈਨੂੰ ਉੱਥੇ ਬੜਾ ਸਹਿਯੋਗ ਦਿੱਤਾ, ਜੋ ਸ਼੍ਰੋਮਣੀ ਕਮੇਟੀ ਮੈਂਬਰ ਸਾਡੇ ਬੰਬੇ ਤੋਂ ਨੇ, ਚੀਫ ਖਾਲਸਾ ਦੀਵਾਨ ਮਹਾਰਾਸ਼ਟਰ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦਾ ਸਾਥ ਮੈਨੂੰ ਇੱਥੇ ਬਹੁਤ ਮਿਲਿਆ, ਸਹਿਯੋਗ ਮਿਲਿਆ, ਜਿਨ੍ਹਾਂ ਕਰਕੇ ਇੱਥੇ ਮੈਨੂੰ ਸੇਵਾਵਾਂ ਦਾ ਮੌਕਾ ਮਿਲਿਆ।
ਸੋ ਇਸ ਦੇ ਨਾਲ ਨਾਲ ਹੁਣ ਜੇ ਗੱਲ ਕੀਤੀ ਜਾਵੇ ਪਟਨਾ ਸਾਹਿਬ ਤੋਂ ਵੀ ਜਿਹੜੀ ਯਾਤਰਾ ਅੱਜ ਆਰੰਭ ਹੋਈ ਹੈ, ਇੱਕ ਜਾਗਰਤੀ ਯਾਤਰਾ ਜਿਹੜੀ 9 ਸਟੇਟਾਂ ਦੇ ਵਿੱਚ ਜਿਹੜੀ ਇਹ ਯਾਤਰਾ ਜਾਣੀ ਆ, ਉਸ ਦੀ ਵੀ ਪਲੈਨਿੰਗ ਕੀਤੀ ਤੁਸੀਂ ਨੇ। ਕਿੰਨਾ ਕੁ ਉਸ ਦੇ ਵਿੱਚ ਜਿਹੜਾ ਟਫ ਕੰਮ ਰਿਹਾ ਜਾਂ ਜਿਵੇਂ ਸੰਪਰਕ ਕਰਨਾ ਇੱਕ ਤੋਂ ਇੱਕ ਸਟੇਟ ਨਾਲ, ਉਹ ਕਿਸ ਤਰੀਕੇ ਦਾ ਰਿਹਾ ਸਾਰਾ?
ਜੀ, ਇਹ 9 ਸਟੇਟ, ਜਿਸ ਤਰ੍ਹਾਂ ਕਿ ਤੁਸੀਂ 2 ਦਿਨ ਤੋਂ ਦਿਖਾਈ ਰਹੇ ਹੋ, 9 ਸਟੇਟ ਦੇ ਵਿੱਚ ਯਾਤਰਾ ਜਾ ਰਹੀ ਹੈ। ਅਸੀਂ 3 ਸਟੇਟ ਦੇ ਵਿੱਚ ਕੋਆਰਡੀਨੇਸ਼ਨ ਮੀਟਿੰਗ ਕਰਕੇ ਆ ਗਏ ਹਾਂ। ਬਾਕੀ ਸਟੇਟ ਦੇ ਵਿੱਚ ਅਸੀਂ ਇਹ ਜਿਹੜਾ ਅੱਜ ਯਾਤਰਾ ਤੇ ਅਸੀਂ ਪ੍ਰੈਸ਼ਰ ਸੀ 2-3 ਦਿਨ ਤੋਂ, 2-3 ਦਿਨ ਬਾਅਦ ਅਸੀਂ ਨਿਕਲਾਂਗੇ, ਯੂਪੀ ਜਾਵਾਂਗੇ, ਦਿੱਲੀ ਜਾਵਾਂਗੇ, ਹਰਿਆਣਾ ਜਾਵਾਂਗੇ, ਪੰਜਾਬ ਜਾਵਾਂਗੇ। ਤਾਂ ਕੋਆਰਡੀਨੇਸ਼ਨ ਮੀਟਿੰਗ ਅਸੀਂ ਪਹਿਲੇ ਕਰਦੇ ਹਾਂ, ਮੋਬਿਲਾਈਜ਼ ਕਰ ਦਿੰਦੇ ਹਾਂ। ਤੇ ਬੜਾ ਇੱਕ ਸਿਸਟਮ ਸੈੱਟ ਹੈਗਾ, ਜੋ ਚਾਰ ਯਾਤਰਾਵਾਂ ਨਿਕਲ ਚੁੱਕੇ ਨੇ, ਅਸੀਂ ਉਹੀ ਪੈਟਰਨ ਤੇ ਚੱਲ ਰਹੇ ਹਾਂ। ਉਹ ਪੈਟਰਨ ਤੇ ਚੱਲਦੇ ਰਵਾਂਗੇ ਤੇ ਕੋਈ ਇਸ਼ੂ ਨਹੀਂ ਆ ਰਿਹਾ ਸਾਨੂੰ, ਬਹੁਤ ਅੱਛੇ ਤਰੀਕੇ ਨਾਲ ਚੀਜ਼ ਚੱਲ ਰਹੀ ਹੈਗੀ ਹੈ।
ਕੀ ਨਵਾਂ ਇਸ ਵਾਰ ਜਿਹੜਾ ਯਾਤਰਾ ਦੇ ਵਿੱਚ ਐਡ ਕੀਤਾ ਗਿਆ? ਸੁਣਨ ਨੂੰ ਮਿਲਿਆ ਕਿ ਤੁਸੀਂ ਬੜੇ ਸੋਸ਼ਲ ਮੀਡੀਆ ਨੂੰ ਇਨਫਲੂਐਂਸਰ ਨੇ ਜਿਹੜੇ ਉਹਨਾਂ ਨੂੰ ਐਡ ਕੀਤਾ ਤਾਂ ਕਿ ਪ੍ਰਚਾਰ ਪੂਰਾ ਹੋ ਸਕੇ।
ਹਾਂ, 2007 ਦੇ ਵਿੱਚ ਸਾਡੇ ਕੋਲ SMS ਹੁੰਦੇ ਸਨ, WhatsApp ਵੀ ਨਹੀਂ ਹੁੰਦਾ ਸੀ। ਤੁਹਾਡਾ ਚੈਨਲ ਸੀ PTC, ETC ਹੁੰਦਾ ਸੀ ਉਸ ਵਕਤ। ਉਹਦੇ ਜ਼ਰੀਏ ਅਸੀਂ ਪੂਰੀ ਦੁਨੀਆ ਤੱਕ ਪਹੁੰਚੇ। ਤੁਸੀਂ ਲੋਕਾਂ ਨੇ ਸਾਨੂੰ ਉਸ ਵਕਤ ਬਹੁਤ ਸਪੋਰਟ ਕੀਤਾ ਸੀ। ਤੇ ਅੱਜ ਦਾ ਜ਼ਮਾਨਾ ਜਿਹੜਾ ਸੋਸ਼ਲ ਮੀਡੀਆ ਦਾ ਆ ਗਿਆ ਤੇ ਚੀਜ਼ਾਂ ਵੀ ਚੇਂਜ ਹੋ ਚੁੱਕੀਆਂ ਨੇ। ਅੱਜ ਨਿਊਜ਼ਪੇਪਰ ਵੀ ਲੋਕੀ ਘੱਟ ਹੀ ਪੜ੍ਹਦੇ ਨੇ, ਸੋਸ਼ਲ ਮੀਡੀਆ ਤੇ ਜ਼ਿਆਦਾ। ਔਰ ਸਾਡਾ ਮੰਤਵ ਇਹੀ ਰਿਹਾ ਹੈ ਕਿ ਨਵੀਂ ਪਨੀਰੀ ਨੂੰ ਦੱਸੀਏ ਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ, ਆਪਣੀ ਪਨੀਰੀ ਨੂੰ ਤਾਂ ਅਸੀਂ ਦੱਸਾਂਗੇ ਦੱਸਾਂਗੇ ਕਿ ਅਗਲੀ ਜਿਹੜੀ ਆਉਣ ਵਾਲੀ ਨਾਨ ਸਿੱਖ ਪਨੀਰੀ ਹੈਗੀ ਹੈ, ਉਹਨੂੰ ਵੀ ਦੱਸਣਾ ਸੀ। ਦੇਖੋ, ਜਿਹੜੀ ਪਹਿਲੀ ਯਾਤਰਾ ਸੀ 300 ਸਾਲ ਗੁਰੂ ਦੇ ਨਾਲ, ਉਹ ਸੀ ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਉਹ ਸਿੱਖਾਂ ਨੂੰ ਦੱਸਣਾ ਸੀ ਕਿ ਅਸੀਂ ਦੇਹਧਾਰੀ ਗੁਰੂ ਦੇ ਪਿੱਛੇ ਨਹੀਂ ਲੱਗਣਾ ਜੀ, ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਣੀ ਰਹਿਣਾ ਤੇ ਉਹਨੂੰ ਹੀ ਗੁਰੂ ਮੰਨਣਾ, ਦੇਹਧਾਰੀ ਨੂੰ ਨਹੀਂ ਮੰਨਣਾ। ਉਹ ਸਾਡੀ ਜੋ ਆਬਾਦੀ ਹੈ, 4 ਕਰੋੜ ਪਕੜ ਲਓ, 4.5 ਕਰੋੜ ਪਕੜ ਲਓ, ਉਹਨਾਂ ਦੇ ਲਈ ਸੀ। ਆਹ ਜਿਹੜੀ ਯਾਤਰਾ ਹੈਗੀ ਹੈ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੀ, ਇਹ ਸਾਨੂੰ 140 ਕਰੋੜ ਭਾਰਤ ਵਾਸੀਆਂ ਨੂੰ ਦੱਸਣੀ ਹੈ ਬਈ ਇਹ ਸ਼ਹਾਦਤ ਕੀ ਹੋਈ ਸੀ, ਕਿਉਂ ਹੋਈ ਸੀ, ਕਿਵੇਂ ਹੋਈ ਸੀ। ਮੈਂ ਉਹ ਇਤਿਹਾਸ ਵਿੱਚ ਨਹੀਂ ਜਾਂਦਾ, ਉਹ ਸਾਨੂੰ ਪੂਰੀ ਲੋਕਾਈ ਨੂੰ ਦੱਸਣਾ ਹੈਗਾ। ਉਹਦੇ ਲਈ ਅਸੀਂ ਨਵੇਂ ਮੀਨਸ ਪਕੜੇ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ। ਅਸੀਂ ਕੀ ਕੀਤਾ, ਮੈਂ ਪਿੱਛੇ ਗਿਆ ਸੀ ਟਾਟਾ ਨਗਰ, ਸੌਰੀ, ਰਾਂਚੀ ਗਿਆ ਸੀ, ਝਾਰਖੰਡ ਦੀ ਮੀਟਿੰਗ ਸੀ, ਉੱਥੇ ਕਾਫੀ ਯੰਗਸਟਰ ਆਏ ਸੀ ਤੇ ਹਰ ਇੱਕ ਨੇ ਬੜੇ ਉਤਸ਼ਾਹ ਨਾਲ ਕੰਮ ਕੀਤਾ ਮੇਰੇ ਨਾਲ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਆਪਾਂ ਕਿੱਦਾਂ ਕਰ ਸਕਦੇ ਹਾਂ? ਪਰ ਮੈਂ ਉਹਨਾਂ ਨੂੰ ਕਿਹਾ ਕਿ ਇਨਫਲੂਐਂਸਰ ਪਕੜੋ। ਅੱਜ ਕੱਲ੍ਹ ਇਨਫਲੂਐਂਸਰ ਦਾ ਜ਼ਮਾਨਾ ਗਿਆ। ਹਰ ਇਨਫਲੂਐਂਸਰ ਦੇ ਕਿਸੇ ਦੇ 20,000, ਕਿਸੇ 25,000, 50,000, 2 ਮਿਲੀਅਨ ਫਾਲੋਅਰਸ ਵੀ ਹੈਗੇ ਨੇ। ਤੇ ਅਸੀਂ ਹੁਣ ਕੀ ਕੀਤਾ ਕਿ ਨਾਨ ਸਿੱਖ ਇਨਫਲੂਐਂਸਰ ਨੂੰ ਪਕੜਿਆ, ਉਹਨਾਂ ਨੂੰ ਬਰੀਫਿੰਗ ਦਿੱਤੀ ਤਾਂ ਦੇ ਵਰ ਵੈਰੀ ਐਕਸਾਈਟਿਡ। ਉਹਨਾਂ ਨੂੰ ਪਤਾ ਲੱਗਾ ਜਦ ਇਤਿਹਾਸ ਦੇ ਬਾਰੇ ਵਿੱਚ। 25 ਇਨਫਲੂਐਂਸਰ ਸਨ ਉਸ ਦਿਨ ਟਾਟਾ ਨਗਰ ਵਿੱਚ। ਉਧਰ ਦੀ ਪ੍ਰਬੰਧਕ ਕਮੇਟੀ ਨੇ, ਸੈਂਟਰਲ gurdwara ਪ੍ਰਬੰਧਕ ਕਮੇਟੀ ਮੀਟਿੰਗ ਲਈ ਹੈ ਵਿਦ ਐਫਰਟ ਆਫ ਲੋਕਲ ਬੱਚੇ। ਇਹ ਪਹਿਲਾਂ ਨਹੀਂ ਹੁੰਦਾ ਸੀ, ਸਾਰੇ ਪ੍ਰਧਾਨ ਸੀ ਆਪਣੀ ਮੀਟਿੰਗ ਕਰਦੇ ਸਨ। ਇਸ ਵਾਰ ਪਹਿਲੀ ਵਾਰ ਉਹਨਾਂ ਨੇ ਯੰਗਸਟਰ ਨੂੰ ਇਨਵੋਲਵ ਕੀਤਾ, ਆਓ ਸਾਡੇ ਨਾਲ ਮਿਲ ਕੇ ਕੰਮ ਕਰੀਏ, ਸਾਰੇ ਮਿਲ ਕੇ ਕੰਮ ਕਰੀਏ। ਉਹ ਅਸੀਂ ਸਕਸੈਸਫੁਲ ਹੋਏ ਤੇ ਜਿੱਥੇ ਪ੍ਰਬੰਧਕ ਕਮੇਟੀ ਹਨ, ਉਸ ਦੇ ਨਾਲ ਅਸੀਂ ਯੰਗਸਟਰਸ ਜਿਹੜੇ ਹੈ ਅਸੀਂ ਜੋੜੇ। 25-30 ਇਨਫਲੂਐਂਸਰ ਸੀ, ਉਹਨਾਂ ਨੂੰ ਇਤਿਹਾਸ ਦੱਸਿਆ। ਹੁਣ ਹਰ ਇੱਕ ਦੇ, ਜਿਸ ਤਰ੍ਹਾਂ ਮੈਂ ਕਿਹਾ ਕਿ ਮਿਲੀਅਨ ਫਾਲੋਅਰਸ ਵੀ ਆਏ ਨੇ, ਜਦੋਂ ਨਾਨ ਸਿੱਖ ਗੱਲ ਕਰੇਗਾ ਗੁਰੂ ਤੇਗ ਬਹਾਦਰ ਜੀ, ਤਾਂ ਆਵਾਜ਼ ਨਾਨ ਸਿੱਖਾਂ ਤੱਕ ਜਾਏਗੀ। ਅਸੀਂ ਸਿੱਖ ਹੀ ਆਪੇ kirtan darbar ਕਰਾਂਗੇ, ਆਪੇ ਰਾਗੀ ਸਿੰਘ ਗਾਣਗੇ, ਅਸੀਂ ਆਪੇ ਸੁਣਾਂਗੇ ਤੇ ਉਹ ਠੀਕ ਹੈ, ਸਾਡੇ ਉਹ ਵੀ ਜ਼ਰੂਰੀ ਹੈਗਾ, ਸਾਡੇ ਬੱਚਿਆਂ ਨੂੰ ਪਤਾ ਲੱਗਦਾ ਹੈ। ਪਰ ਇਹ 140 ਕਰੋੜ ਤੱਕ ਕਿਸ ਤਰ੍ਹਾਂ ਪਹੁੰਚਾਂਗੇ? ਇਹ ਅਸੀਂ ਫਿਲਹਾਲ ਅਸੀਂ ਇੱਕ ਛੋਟਾ ਜਿਹਾ ਹੈਗਾ ਇਨਫਲੂਐਂਸਰ ਵਾਲੀ ਜਿਹੜੀ ਚੀਜ਼ ਹੈ ਅਸੀਂ ਕੀਤੀ। ਅੱਗੇ ਵੀ ਜਿਸ ਤਰ੍ਹਾਂ ਇਸ ਤਰ੍ਹਾਂ ਅੱਜ ਯਾਤਰਾ ਨਿਕਲੀ ਹੈ, ਜਿਸ ਤਰ੍ਹਾਂ ਇਸ ਤਰ੍ਹਾਂ ਸਾਨੂੰ ਸਮਝ ਆਉਂਦੀ ਜਾਏਗੀ, ਅੱਜ ਲੋਕਾਂ ਨੂੰ ਪਤਾ ਲੱਗੇਗਾ ਤੇ ਆਈਡੀਆਜ਼ ਆਉਂਦੇ ਜਾਣਗੇ, ਅਸੀਂ ਉਹ ਇੰਪਲੀਮੈਂਟ ਕਰਦੇ ਜਾਵਾਂਗੇ।
ਅੱਛਾ, ਤੁਸੀਂ ਇਨਫਲੂਐਂਸਰ ਤਾਂ ਲੈ ਲਏ, ਤੁਸੀਂ ਕਿਹਾ ਵੀ ਨੌਨ ਸਿੱਖ ਤੱਕ ਅਸੀਂ ਆਵਾਜ਼ ਬੁਲੰਦ ਕਰਨੀ ਹੈ, ਪਰ ਜਿਹੜੀ ਹੁਣ ਯਾਤਰਾ ਵੱਖ ਸਟੇਟਾਂ 'ਚ ਜਾਣੀ ਆ, ਕਲਚਰ ਵੀ ਅਲੱਗ ਰਹੇਗਾ, ਖਾਸ ਕਰਕੇ ਲੈਂਗੁਏਜ ਵੀ ਰਹੇਗੀ, ਉਹ ਲੈਂਗੁਏਜ ਬੈਰੀਅਰ ਨੂੰ ਕਿਵੇਂ ਤੋੜੋਗੇ, ਕਿਵੇਂ ਉਹਨਾਂ ਨੂੰ ਉੱਥੇ ਤੱਕ ਇਤਿਹਾਸ ਨਾਲ ਜੋੜੋਗੇ?
ਹਾਂ, ਅਸੀਂ ਉੱਥੇ ਤੇ ਇਨਫਲੂਐਂਸਰ ਲੈ ਰਹੇ ਹਾਂ ਉਸ ਭਾਸ਼ਾ ਦੇ। ਮੈਂ ਮੀਟਿੰਗ ਕੀਤੀ ਭੁਵਨੇਸ਼ਵਰ ਤੇ ਉਹਨਾਂ ਨੂੰ ਕਿਹਾ ਕਿ ਜਿਹੜੇ ਇੱਥੇ ਦੇ ਲੋਕਲ ਭਾਸ਼ਾ ਦੇ ਜਿਹੜੇ ਇਨਫਲੂਐਂਸਰ ਬੱਚੇ ਹੈਗੇ ਨੇ, ਉਹਨਾਂ ਨੂੰ ਫੜੋ ਤੁਸੀਂ। ਕਲਕੱਤਾ ਗਏ ਤੇ ਉਹਨਾਂ ਨੂੰ ਅਸੀਂ ਇਹੀ ਦੱਸਿਆ ਕਿ ਤੁਸੀਂ ਬੰਗਾਲੀ ਇਨਫਲੂਐਂਸਰ ਪਕੜੋ ਜੋ ਬੰਗਾਲੀ ਦੀ ਗੱਲ ਕਰਦਾ ਹੋਵੇ। ਔਰ ਅਸੀਂ ਇਹ ਪਹਿਲੀ ਵਾਰ ਹੋਇਆ ਕਿ ਅਸੀਂ ਹਰ ਪ੍ਰਦੇਸ਼ ਅੰਦਰ ਐਡ ਵੀ ਦੇ ਰਹੇ ਹੈਗੇ ਹਾਂ। ਅੱਜ ਸਾਡੀ ਪੰਜ ਜਗ੍ਹਾ ਤੇ ਐਡ ਆਈ ਹੈ। ਪਟਨਾ 'ਚ ਤੇ ਆਈ ਆਈ ਹੈ, ਕੋਲਕਾਤਾ ਵਿੱਚ ਅਸੀਂ ਐਡ ਦਿੱਤੀ, ਭੁਵਨੇਸ਼ਵਰ ਵਿੱਚ ਅਸੀਂ ਐਡ ਦਿੱਤੀ, ਝਾਰਖੰਡ ਦੇ ਵਿੱਚ ਅਸੀਂ ਐਡ ਦਿੱਤੀ। ਉੱਥੇ ਜਦੋਂ ਨਿਊਜ਼ਪੇਪਰ ਦੀ ਵੀ ਅਸੀਂ ਛੱਡਿਆ ਨਹੀਂ, ਨਿਊਜ਼ਪੇਪਰ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਸ਼ਤਾਬਦੀ ਦੀ ਐਡ ਗਈ ਹੈ ਕਿ ਅਸੀਂ ਇਹ ਮੰਤਵ ਹੈਗਾ, ਅਸੀਂ ਜਾਗਰਤੀ ਯਾਤਰਾ ਲੈ ਕੇ ਆ ਰਹੇ ਹਾਂ। ਸਾਡਾ ਸਵਾਲ ਇਹ ਉੱਠਦਾ ਸੀ, ਮੈਂ ਸਾਰਿਆਂ ਨੂੰ ਇਹ ਬੋਲਿਆ ਸੀ ਕਿ ਦੇਖੋ ਜੀ, ਅਗਰ 25 ਤਰੀਕ ਨੂੰ ਤੁਹਾਡੇ ਕੋਲ ਯਾਤਰਾ ਆ ਰਹੀ ਹੈ ਤੇ 26 ਤਰੀਕ ਨੂੰ ਲੋਕੀ ਗੱਲ ਨਾ ਕਰਨ, "क्या था, आप लोग सब sikh लोग इकट्ठे होके कहाँ जा रहे थे?" ਉਹ ਨਾ ਹੋਵੇ, ਉਹ 22 ਤਰੀਕ ਤੋਂ ਪੁੱਛਣ ਤੁਹਾਨੂੰ ਕਿ ਜਾਗਰਤੀ ਯਾਤਰਾ ਕਬ ਆ ਰਹੀ ਹੈ, ਤਾਂ ਹੀ ਸਕਸੈਸ ਹੋਏਗੀ। 26 ਤਰੀਕ को ਅਸੀਂ ਟ੍ਰੈਫਿਕ ਜਾਮ ਕਰਕੇ ਆਵਾਂਗੇ, "यार, बहुत sikh लोग इकट्ठे थे, क्या था?" ਉਹ क्या था ਨਹੀਂ ਹੋਣਾ ਚਾਹੀਏ। ਉਹ ਸਾਡੇ ਦੂਜੇ ਸਮਾਜ ਵਾਲੇ ਜਦ 22 ਤਰੀਕ ਨੂੰ ਪੁੱਛਣਗੇ ਕਿ ਬਈ ਇਹ ਯਾਤਰਾ ਕभी ਆ ਰਿਹਾ, ਤਾਂ ਅਸੀਂ ਸਕਸੈਸਫੁਲ ਹੋਵਾਂਗੇ। ਉਹ ਸਾਡੇ ਜੋ ਲੋਕਲ ਯੂਥ ਅਸੀਂ ਮੋਬਿਲਾਈਜ਼ ਕਰ ਰਹੇ ਹਾਂ ਹਰ ਜਗ੍ਹਾ ਤੇ, ਉਹ ਮੇਰੀ ਕੋਆਰਡੀਨੇਸ਼ਨ ਹੁਣ ਚਾਲੂ ਅਗਲੇ ਸਟੇਟਾਂ ਦੀ, ਔਰ ਜਿੱਥੇ ਕੱਲ ਤੋਂ ਯਾਤਰਾ ਜਾਏਗੀ ਅਸੀਂ ਮੋਟੀਵੇਟ ਕਰ ਰਹੇ ਹਾਂ ਉਹਨੂੰ। ਜਿਸ ਤਰ੍ਹਾਂ ਪਰਸੋਂ ਰਾਮਗੜ੍ਹ, ਰਾਮਗੜ੍ਹ ਦੇ ਯੂਥ ਮੇਰੇ ਨਾਲ ਰੈਗੂਲਰ ਕੋਆਰਡੀਨੇਸ਼ਨ ਦੇ ਵਿੱਚ ਹੈਗੇ ਨੇ ਕਿ ਅੰਕਲ ਦੱਸੋ ਕੀ ਕਰੀਏ, ਕੀ ਕਰੀਏ, ਕੀ ਕਰੀਏ। ਉਹਨੂੰ ਸਾਹਮਣੇ ਫੋਨ ਕਰਕੇ ਪੁੱਛਦੇ ਨੇ ਕਿ ਅਸੀਂ ਹੋਰ ਕੀ ਕਰੀਏ। ਉਤਸ਼ਾਹ ਜਿਹੜਾ ਹੈਗਾ ਇਹ ਵੱਧਦਾ ਜਾਏਗਾ, ਇੱਕ ਇੱਕ ਸਟੇਟ, ਦੋ ਦੋ ਸਟੇਟ, ਤਿੰਨ ਤਿੰਨ ਸਟੇਟ, ਜਿਸ ਤਰ੍ਹਾਂ ਇਸ ਤਰ੍ਹਾਂ ਪਤਾ ਚੱਲਦਾ ਜਾਏਗਾ ਤੇ ਇਹ ਚੀਜ਼ ਹੋਰ ਵੱਡੀ ਹੁੰਦੀ ਜਾਏਗੀ।
ਮਤਲਬ ਮਾਡਰਨਾਈਜੇਸ਼ਨ ਜਿਹੜੀ ਉਹ ਜ਼ਰੂਰੀ ਹੈ, ਕਹਿ ਸਕਦੇ ਹਾਂ ਕਿ ਲੋਕਾਂ ਤੱਕ ਇਤਿਹਾਸ ਪਹੁੰਚਾਉਣ ਨੂੰ ਲੈ ਕੇ।
ਬਿਲਕੁਲ ਜੀ, ਅੱਜ ਕੱਲ ਚੀਜ਼ ਹੀ ਉਹੀ ਚੱਲ ਰਹੀ ਹੈ। ਅਗਰ ਮੈਂ ਆਪਣੀ ਖੁਦ ਦੀ ਗੱਲ ਕਰਾਂ ਤੇ ਮੈਂ ਨਿਊਜ਼ਪੇਪਰ ਦੇ ਉੱਪਰ 5 ਮਿੰਟ ਦੇਣਾ, ਸੋਸ਼ਲ ਮੀਡੀਆ ਤੇ ਮੇਰਾ ਪੂਰਾ ਦਿਨ ਨਿਕਲ ਜਾਂਦਾ ਹੈ। ਤਾਂ we have to find ways with the social media, Facebook.
ਅੱਛਾ, ਹੁਣ Punjab ਦੀ ਗੱਲ ਕਰ ਲਈਏ, ਪੰਜਾਬ 'ਚ ਵੀ ਯਾਤਰਾ ਜਾਣੀ ਹੈ ਜਿੱਥੇ ਕਿ ਅਨੰਦਪੁਰ ਸਾਹਿਬ ਵਿਖੇ ਇਸ ਦੀ ਸਮਾਪਤੀ ਹੋਣੀ ਆ, ਉੱਥੇ ਦਾ ਕਿਵੇਂ ਦਾ ਰੂਟ ਪਲਾਨ ਰਹਿਣ ਵਾਲਾ, ਕਿਉਂਕਿ ਬਹੁਤ ਸਾਰੇ ਜਿਹੜੇ ਸੰਗਤ ਹੈ ਉੱਥੇ ਉਡੀਕ ਦੇ ਵਿੱਚ ਆ ਕਿ ਕਦ ਯਾਤਰਾ ਇੱਥੇ ਪਹੁੰਚੇ?
ਸਾਡਾ ਹੁਣ ਜੋ ਪਲਾਨ ਬਣਿਆ ਹੈ 2 ਅਕਤੂਬਰ ਤੱਕ ਦਾ ਬਣਿਆ। ਬਿਜ਼ੀ ਸੀ ਅਸੀਂ ਯਾਤਰਾ ਦੇ ਵਿੱਚ, ਇਹ ਯਾਤਰਾ ਹੁਣ ਚਲੀ ਗਈ ਹੈ ਤੇ ਅਗਲੇ ਰੂਟ ਦੀ ਅਸੀਂ ਉਹਦੇ ਉੱਪਰ ਵਰਕਿੰਗ ਕਰਾਂਗੇ।
ਮਤਲਬ ਪਤਾ ਲੱਗਦਾ ਰਹੇਗਾ ਸਟੇਟਸ ਨੂੰ ਵੀ ਕਦ ਯਾਤਰਾ ਕਿੱਥੇ ਪਹੁੰਚੇ।
ਬਿਲਕੁਲ, ਅਸੀਂ 15-15 ਦਿਨ ਦੀ ਯਾਤਰਾ ਦੇ ਅਨਾਉਂਸਮੈਂਟ ਕਰਦੇ ਜਾ ਰਹੇ ਹਾਂ।
ਧਾਮ ਸਾਹਿਬ, ਲਗਾਤਾਰ ਬਿਜ਼ੀ ਰਹਿੰਦੇ ਹੋ ਇਹ ਚੀਜ਼ਾਂ ਦੇ ਵਿੱਚ, ਲਗਾਤਾਰ ਵੱਖ-ਵੱਖ ਸਟੇਟ 'ਚ ਘੁੰਮਦੇ ਰਹਿੰਦੇ ਹੋ, ਫੈਮਿਲੀ ਮੈਂਬਰ ਆ, ਪਤਨੀ ਤੁਹਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਕਿੰਨਾ ਕੁ ਜਿਹੜਾ ਸਮਾਂ ਮਿਲ ਪਾਉਂਦਾ, ਘਰ ਦੇ ਵਿੱਚ ਰਹਿੰਦਾ ਜਾਂ ਜਿਹੜਾ ਆ ਜ਼ਿਆਦਾਤਰ ਇਹੀ ਜਿਹੜਾ ਸ਼ੂਟ ਤੇ ਰਹਿੰਦੇ?
ਨਹੀਂ, ਇਹਦੇ ਪਹਿਲੇ 2 ਮਿੰਟ ਮੈਂ ਵੀ ਕਹਿ ਰਹਾ।
ਇਹ ਦੇਖੋ, ਇਹ ਸਭ ਰੱਬ ਹੱਥ ਰੱਖਦਾ ਹੈ। ਇਹ ਕੋਆਪਰੇਸ਼ਨ ਬਹੁਤ ਦਿੰਦੇ ਨੇ ਫੈਮਿਲੀ ਮੇਰੀ। ਮੈਨੂੰ ਯਾਦ ਹੈ, ਗੁਰਤਾ ਗੱਦੀ ਦੇ ਟਾਈਮ ਤੇ ਇੱਕ ਵਾਰ ਮੇਰੇ ਦੋਨੋਂ ਬੱਚੇ ਡੇਂਗੂ ਦੇ ਨਾਲ ਹਸਪੀਟਲ ਦਾਖਲ ਸੀਗੇ। ਡੇਂਗੂ ਦੇ ਨਾਲ ਦੋਨੋਂ ਬੱਚੇ, ਮੇਰੀ ਦੋ ਲੜਕੀਆਂ ਹੈਗੀਆਂ, ਦੋਨੋਂ ਹਸਪੀਟਲ ਵਿੱਚ ਸੀ। ਤੇ ਇਹਨੇ ਵੀ, ਲੇਕਿਨ ਮੇਰਾ ਜਾਣਾ ਉੱਥੇ ਹਜੂਰ ਸਾਹਿਬ ਬਹੁਤ ਲਾਜ਼ਮੀ ਸੀ। ਪਸਰੀਚਾ ਸਾਹਿਬ ਦੇ ਨਾਲ ਹਮੇਸ਼ਾ ਮੈਂ ਜਾਂਦਾ ਸੀ। ਤੇ ਡਾਕਟਰ ਸਾਹਿਬ ਨੂੰ ਵੀ ਜਰਾ ਪਤਾ ਲੱਗਿਆ ਕਿ ਭਾਈ ਨਹੀਂ, ਤੂੰ ਨਾ ਜਾ, ਰੁਕ ਜਾ। ਮੈਂ ਕਿਹਾ ਯਾਰ, ਕਰਨਾ ਤੇ ਡਾਕਟਰ ਨੇ ਹੈ ਜਾਂ ਮਹਾਰਾਜ ਨੇ ਕਰਨਾ ਹੈ? ਮਹਾਰਾਜ ਨੇ ਸਿਰ ਤੇ ਹੱਥ ਰੱਖਿਆ ਹੋਇਆ, ਮੈਂ ਕਿਹਾ ਕੁਝ ਵੀ ਨਹੀਂ ਹੋਣਾ। ਉਹ ਬੱਚੇ 2 ਦਿਨ ਠੀਕ ਹੋ ਗਏ, ਪਰ ਇਹਦੀ ਮਾਂ ਨੇ ਹੀ ਸੰਭਾਲਿਆ ਸੀ। ਮੇਰੇ ਭਰਾ ਹੈਗੇ ਨੇ, ਅਸੀਂ ਜੁਆਇੰਟ ਫੈਮਿਲੀ ਹੈਗੇ, ਉਹ ਸਾਰੇ ਸਹਿਯੋਗ ਦਿੰਦੇ ਨੇ।
ਅੱਛਾ, ਹੁਣ ਆਪਾਂ ਮੈਮ ਤੋਂ ਵਿਚਾਰ ਲਏ, ਹੁਣ ਕੀ ਕਹੋਗੇ ਤੁਸੀਂ, ਕਿਸ ਤਰੀਕੇ ਨਾਲ ਦੇਖ ਰਹੇ ਹੋ ਸਰ?
ਦੇਖੋ, ਇੱਕ ਬੰਦਾ ਅਗਰ ਫੈਮਿਲੀ ਦਾ ਇੱਕ ਮੈਂਬਰ ਅਗਰ ਫੈਮਿਲੀ ਦਾ ਸੇਵਾ ਕਰਦਾ ਹੈ ਤੇ ਉਸ ਦਾ ਫਲ ਪੂਰੀ ਫੈਮਿਲੀ ਨੂੰ ਮਿਲਦਾ ਹੈ। ਸੇਵਾ ਇਹ ਕਰੀ ਜਾਵਨ, ਸਮਾਂ ਫਲ ਮਿਲਦਾ ਜਾਂਦਾ ਹੈ।
ਹੂੰ ਸਹਿਯੋਗ ਪੂਰਾ ਰਹਿੰਦਾ ਹੈ।
ਬਸ ਉਹੀ ਹੈ।
ਸਹਿਯੋਗ ਹਮੇਸ਼ਾ ਮੈਨੂੰ ਪੂਰੀ ਸਾਡੀ ਜੁਆਇੰਟ ਫੈਮਿਲੀ ਹੈ, ਸਾਰਿਆਂ ਦਾ ਸਹਿਯੋਗ ਮਿਲਦਾ ਹੈਗਾ, ਤਾਂ ਹੀ ਮੈਂ ਇਹ ਕੰਮ ਕਰ ਪਾਉਂਦਾ।
ਸੋ ਬਹੁਤ ਬਹੁਤ ਤੁਹਾਨੂੰ ਜਿਹੜੇ ਮੁਬਾਰਕਾਂ ਤੇ ਧੰਨਵਾਦ, ਤੁਸੀਂ ਇਸ ਸੇਵਾ 'ਚ ਜੁਟੇ ਹੋਏ ਹੋ। ਸੋ ਬਹੁਤ ਸਾਰੀ ਸੰਗਤ ਹੁਣ ਇਸ ਸਮੇਂ ਸਾਨੂੰ ਦੇਖ ਰਹੀ ਹੈ, ਉਹ ਵਿਊਵਰ ਦੇਖ ਰਹੇ ਨੇ, ਕੀ ਉਹਨਾਂ ਨੂੰ ਕਹਿਣਾ ਚਾਹੋ?
ਮੈਂ ਕੀ ਸੰਦੇਸ਼ ਦੇਵਾਂਗਾ ਯਾਰ, ਮੇਰੇ ਕੋਲ ਸੰਦੇਸ਼ ਦੇਣ ਲਈ ਕੀ ਹੈਗਾ ਹੈ? ਸੰਦੇਸ਼ ਇਹੀ ਹੈ ਕਿ ਅਸੀਂ ਜੋ ਬੰਬੇ 'ਚ ਕਨਸੈਪਟ ਚਾਲੂ ਕੀਤਾ ਯੂਨਿਟੀ ਵਾਲਾ, ਜਿੱਥੇ ਅਸੀਂ ਸਾਰੇ ਸਾਰੇ ਨਾ ਆਪਣੇ ਭੇਦ ਭਾਵ ਛੋੜ ਕੇ ਸਾਰੇ ਇੱਕ ਗਰੁੱਪ ਬਣਾਇਆ ਹੈਗਾ ਯੂਨਿਟੀ ਕਿਤੇ 'ਚ ਅਸੀਂ 100 ਮੈਂਬਰ ਹੈਗੇ ਆ। ਹੁਣ ਪਿੱਛੇ ਜਿੱਥੇ ਕੋਸ਼ਿਸ਼ ਕੀਤੀ ਗਈ ਸੀ ਕਿ ਭਾਈ ਇਹ ਤਖਤਾਂ ਦੀ ਵੀ ਇਸ਼ੂ ਹੋਈ ਸੀ, ਇਹ ਆਪਸ ਵਿੱਚ ਮਿਲ ਗਏ ਨੇ, ਪਿਆਰ ਪੈ ਗਿਆ ਵਾਪਸ। ਹੋਰ ਵੀ ਜਿਹੜੇ ਇਸ਼ੂ ਹੈਗੇ ਨੇ, ਉਹ ਸੋਲਵ ਹੋਏ ਨੇ ਇੱਥੇ। ਪ੍ਰੇਮ ਭਾਵ ਦੇ ਨਾਲ ਰਹਿਣਾ ਹੀ, ਉਹ ਤਾਂ ਹੀ ਅਸੀਂ ਅੱਗੇ ਵਧ ਸਕਾਂਗੇ। ਸਾਰੀ ਕਮੇਟੀਆਂ ਜਿਹੜੀਆਂ ਆਪਣੇ ਡਿਫਰੈਂਸਸ ਨਾ ਰੱਖੋ, ਦਿੱਲੀ ਐਸਜੀਪੀਸੀ ਦੇ ਨਾਲ ਰੱਖੇ, ਐਸਜੀਪੀਸੀ ਪਟਨੇ ਨਾਲ ਨਾ ਰੱਖੇ, ਪਟਨਾ ਦਿੱਲੀ ਨਾਲ ਨਾ ਰੱਖੇ। ਇਹ ਅਗਰ ਅਸੀਂ ਸਾਰੇ ਮਿਲ ਕੇ ਚੱਲਾਂਗੇ ਤਾਂ ਹੀ ਕੌਮ ਦੀ ਤਰੱਕੀ ਹੋਏਗੀ।
ਬਹੁਤ ਬਹੁਤ ਧੰਨਵਾਦ ਹੈ ਜੀ। ਧਾਮ ਸਾਹਿਬ ਸਾਡੇ ਨਾਲ ਸੀਗੇ, ਉਹਨਾਂ ਦੇ ਧਰਮ ਪਤਨੀ ਨਾਲ ਨੇ ਸਾਡੇ। ਤੇ ਖਾਸ ਕਰਕੇ ਅੱਜ ਜਿਹੜੀ ਇਹ ਵੱਡੀ ਜ਼ਿੰਮੇਵਾਰੀ ਮਿਲੀ ਹੈ, ਵੱਡੀ ਸੇਵਾ ਜਿਹੜੀ ਉਹ ਨਿਭਾਉਣਗੇ ਹੁਣ ਪਟਨਾ ਸਾਹਿਬ ਦੇ ਵਿੱਚ ਵੀ ਤੇ ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਵੱਲੋਂ ਜਿਹੜੀ ਆਪਣੀ ਸੇਵਾ ਨਿਭਾਉਣ ਤੋਂ ਬਾਅਦ ਵਾਹਿਗੁਰੂ ਦੀ ਬਖਸ਼ਿਸ਼ ਸਦਕਾ ਹੀ ਅੱਜ ਇਹ ਸੇਵਾ ਮਿਲ ਪਾਈ ਆ। ਤੇ ਉਸ ਉੱਤੇ ਚਰਚਾ ਕਰ ਰਹੀ, ਯਾਤਰਾ ਜਿਹੜੀ ਨਿਕਲ ਰਹੀ ਹੈ, ਯਾਤਰਾ ਨੂੰ ਲੈ ਕੇ ਵੀ ਚਰਚਾ ਕੀਤੀ ਗਈ ਹੈ ਕਿ ਕਿਸ ਤਰੀਕੇ ਦੀ ਪਲੈਨਿੰਗ ਰਹਿਣ ਵਾਲੀ ਹੈ। ਸੋ ਜਿਹੜੀ ਜਿਹੜੀ ਸਟੇਟ 'ਚ ਯਾਤਰਾ ਆਵੇਗੀ, ਉੱਥੇ ਪਹਿਲਾਂ ਹੀ ਉੱਥੇ ਸਟੇਟ 'ਚ ਦੱਸਿਆ ਜਾਵੇਗਾ। ਜਦ ਪੰਜਾਬ ਐਂਟਰ ਹੋਵੇਗੀ ਤਦ ਵੀ ਤੁਹਾਨੂੰ ਦੱਸਿਆ ਜਾਵੇਗਾ, ਤਾਂ ਕਿ ਤੁਸੀਂ ਇਸ ਇਤਿਹਾਸਿਕ ਯਾਤਰਾ ਦੇ ਦਰਸ਼ਨ ਕਰ ਸਕੋ।